ਤੋਂ ਬੇਨਤੀ ਕੋਈ ਠੰਡਾ ਕੇ ਬਿਨਾਂ ਨਾ ਜਾਵੇ। ਠੰਡਾ ਮਿੱਠਾ ਜਲ ਛਕ ਕੇ। ਠੰਡਾ ਮਿੱਠਾ ਜਲ। ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦ ਸਿੰਘਾਂ ਦੀ ਔਲਾਦ ਨੂੰ ਸਮਰਪਿਤ, ਉਹਨਾਂ ਦੀ ਕੁਰਬਾਨੀ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਦਸ਼ਮੇਸ਼ ਨਗਰ ਬਾਹਰ ਕੱਚਾ ਮਲਕ ਰੋਡ ਦੇ ਉੱਪਰ ਚੱਲ ਰਹੀ ਹੈ। ਆਜੋ ਸਾਰੇ ਠੰਡਾ ਮਿੱਠਾ ਜਲ ਛਕ ਕੇ ਜਾਓ ਭਾਈ। ਕੋਈ ਮਾਈ ਭਾਈ ਠੰਡਾ ਮਿੱਠਾ ਜਲ ਛਕੇ ਬਿਨਾਂ ਨਾ ਜਾਇਓ। ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਅਤੇ ਉਹਨਾਂ ਦੇ ਨਾਲ ਜਿਨ੍ਹਾਂ ਜਿਨ੍ਹਾਂ ਸਿੰਘਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਆਨ ਬਾਨ ਸ਼ਾਨ ਦੇ ਲਈ ਸ਼ਹੀਦੀਆਂ ਪ੍ਰਾਪਤ ਕੀਤੀਆਂ, ਸਮੁੱਚੇ ਸਿੰਘਾਂ ਮਿੱਠੇ ਜਲ ਦੀ ਜਿਹੜੀ ਛਬੀਲ ਆ ਚੱਲ ਰਹੀ ਆ। ਸੋ ਬੇਨਤੀ ਆ ਸੰਗਤ ਜੀ, ਸਾਰੇ ਠੰਡਾ ਜਲ ਛਕ। ਅੱਜ ਪ੍ਰਬੰਧਕ ਕਮੇਟੀ ਨੂੰ ਬੇਨਤੀ ਆ ਜਾਓ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਆਪਾਂ ਦਸ਼ਮੇਸ਼ ਨਗਰ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਚੁਰਾਸੀ ਘੱਲੂਘਾਰਾ ਹੋਇਆ ਸੀ, ਉਸ ਸੰਬੰਧ ਵਿੱਚ ਗੁਰਦੁਆਰਾ ਸਾਹਿਬ ਦੇ ਵਿਖੇ ਛਬੀਲ ਲਗਾਈ ਹੈ। ਸਵੇਰ ਤੇ ਤੁਸੀਂ ਮਹਾਰਾਜ ਪ੍ਰਕਾਸ਼ ਕੀਤੇ, ਸਵੇਰ ਤੇ ਤੁਸੀਂ ਭੋਗ ਵੀ ਪਾਏ ਆ। ਥੋੜੀ ਜਿਹੀ ਜਾਣਕਾਰੀ ਦਿਓ ਇਤਿਹਾਸ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਜੂਨ ਉੱਨੀ ਸੌ ਚੁਰਾਸੀ ਦਾ ਤੀਜਾ ਘੱਲੂਘਾਰਾ। ਇਹ ਤੋਂ ਪਹਿਲਾਂ ਵੀ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਹਮਲੇ ਹੁੰਦੇ ਰਹੇ ਆ, ਪਰ ਇਹ ਸਿੱਖ ਇਤਿਹਾਸ ਦੇ ਵਿੱਚ ਜਾਂ ਦੁਨੀਆ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ। ਇੱਥੋਂ ਦੀ ਭਾਰਤੀ ਹਕੂਮਤ ਨੇ ਭਾਰਤੀ ਫੌਜ ਤੋਂ ਸ੍ਰੀ ਅਕਾਲ ਤਖਤ ਸਾਹਿਬ ਅਤੇ ਸ੍ਰੀ ਹਰਿਮੰਦਰ ਸਾਹਿਬ ਦੇ ਉੱਪਰ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਸਿੱਖਾਂ ਦੇ ਮਨਾਂ ਦੇ ਵਿੱਚ ਭੈ ਪੈਦਾ ਕਰਨ ਲਈ, ਸਿੱਖ ਨਸਲਕੁਸ਼ੀ ਕਰਨ ਦੇ ਲਈ ਸ੍ਰੀ ਦਰਬਾਰ ਸਾਹਿਬ ਦੇ ਉੱਪਰ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਹਮਲਾ ਕੀਤਾ। ਇਸ ਤੀਜੇ ਘੱਲੂਘਾਰੇ ਦੇ ਵਿੱਚ ਟੈਂਕਾਂ ਅਤੇ ਤੋਪਾਂ ਦੀ ਵਰਤੋਂ ਕੀਤੀ ਗਈ, ਜੋ ਕਿ ਕੋਈ ਵੀ ਦੇਸ਼ ਆਪਣੇ ਸਾਹਿਬ ਜੀ ਦੇ ਉੱਪਰ ਟੈਂਕਾਂ ਦੀ ਵਰਤੋਂ ਕੀਤੀ ਗਈ, ਤੋਪਾਂ ਦੀ ਵਰਤੋਂ ਵੀ ਕੀਤੀ ਗਈ, ਗੋਲਿਆਂ ਦੀ ਵਰਤੋਂ ਕੀਤੀ ਗਈ। ਇੱਥੋਂ ਤੱਕ ਕਿ ਇਸ ਘੱਲੂਘਾਰੇ ਦੇ ਵਿੱਚ ਦੋ ਦੋ ਸਾਲ, ਤਿੰਨ ਤਿੰਨ ਸਾਲ ਦੇ ਬੱਚੇ, ਪੰਜ ਪੰਜ ਸਾਲ ਦੇ ਬੱਚੇ, ਜਿਨ੍ਹਾਂ ਦੇ ਉੱਪਰ ਬੜਾ ਵੱਡਾ ਜ਼ੁਲਮ ਕੀਤਾ ਗਿਆ ਕਿ ਕੰਧਾਂ ਦੇ ਨਾਲ ਪਟਕਾ ਪਟਕਾ ਕੇ ਉਹਨਾਂ ਬੱਚਿਆਂ ਨੂੰ ਮਾਰ ਕੇ ਸ਼ਹੀਦ ਕੀਤਾ ਗਿਆ, ਜੋ ਕਿ ਇੱਕ ਬੜਾ ਹੀ ਦਰਦਮਈ ਅਤੇ ਬੜਾ ਵੱਡਾ ਤਸ਼ੱਦਦ, ਜਿਹਨੂੰ ਸਭ ਤੋਂ ਵੱਡਾ ਆਪਾਂ ਜ਼ੁਲਮ ਕਹਿ ਦਿੰਦੇ ਹਾਂ, ਇਸ ਘੱਲੂਘਾਰੇ ਦੇ ਵਿੱਚ ਹੋਇਆ। ਅੱਜ ਵੀ ਅਜਾਇਬ ਘਰ ਦੇ ਵਿੱਚ ਉਹਨਾਂ ਬੱਚਿਆਂ ਦੀਆਂ ਤਸਵੀਰਾਂ ਲੱਗੀਆਂ ਨੇ, ਜਿਨ੍ਹਾਂ ਨੂੰ ਅੱਤਵਾਦੀ ਕਹਿ ਕੇ ਸ਼ਹੀਦ ਕੀਤਾ ਗਿਆ, ਮਾਰਿਆ ਗਿਆ, ਬਲਕਿ ਉਹਨਾਂ ਦਾ ਕੋਈ ਵੀ ਕਸੂਰ ਨਹੀਂ ਸੀ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਗੁਰਪੁਰਬ ਮਨਾਉਣ ਆਈ ਸੰਗਤ ਦੇ ਉੱਪਰ ਇਹ ਬੇਅਤਸ਼ਾ ਜਿਹੜਾ ਇੰਤਹਾ ਹਮਲਾ ਕਰਕੇ ਸਿੱਖਾਂ ਦੇ ਮਨ ਦੇ ਵਿੱਚ ਭੈ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਯਤਨ ਕੀਤਾ ਗਿਆ।
ਕੀ ਲੱਗ ਰਿਹਾ ਜੀ, ਅੱਜ ਦੀਆਂ ਸਰਕਾਰਾਂ ਸਿੱਖ ਕੌਮ ਨੂੰ ਥੱਲੇ ਲਿਜਾਣ ਵਾਸਤੇ ਕਿੱਥੋਂ ਤੱਕ ਗਿਰ ਰਹੀਆਂ ਨੇ?
ਦੇਖੋ ਜੀ, ਇਹ ਤਾਂ ਗੁਰੂ ਸਾਹਿਬਾਨਾਂ ਤੋਂ ਲੈ ਕੇ ਆਪਾਂ ਜੇ ਛੇਵੇਂ ਪਾਤਸ਼ਾਹ ਵੇਲੇ ਤੋਂ ਗੱਲ ਕਰੀਏ, ਉਦੋਂ ਵੀ ਜਿਹੜੀ ਸਰਕਾਰਾਂ ਦੀ ਸੋਚ ਸੀ ਇਹੀ ਸੀ ਕਿ ਗੁਰੂ ਸਾਹਿਬ ਜੀ ਨੂੰ ਬਾਗੀ ਕਹਿਣਾ ਜਾਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਫੌਜਾਂ ਚੜ੍ਹਾ ਕੇ ਭੇਜਣੀਆਂ। ਉਸ ਤੋਂ ਬਾਅਦ ਆਪਾਂ ਨੌਵੇਂ ਪਾਤਸ਼ਾਹ ਜੀ ਦੇ ਸੀਸ ਦੀ ਗੱਲ ਕਰ ਲਈਏ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਨੇ ਚਾਂਦਨੀ ਚੌਂਕ ਦੇ ਵਿੱਚ ਆਪਣਾ ਸੀਸ ਕੁਰਬਾਨ ਕੀਤਾ, ਮਹਾਰਾਜ ਦਾ ਸੀਸ ਧੜ ਨਾਲੋਂ ਅਲੱਗ ਕੀਤਾ ਗਿਆ। ਸੋਚ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾਇਆ ਗਿਆ। ਬੰਦੇ ਭਾਵੇਂ ਬਦਲ ਗਏ ਆ, ਤਖਤ ਬਦਲ ਗਏ ਆ, ਤਾਜ ਬਦਲ ਗਏ ਨੇ, ਪਰ ਜਿਹੜੀ ਸੋਚ ਆ ਉਹ ਸਿੱਖੀ ਨੂੰ ਖਤਮ ਕਰਨ ਵਾਲੀ ਉਦੋਂ ਤੋਂ ਲੈ ਕੇ ਅੱਜ ਤੱਕ ਚੱਲਦੀ ਆ ਰਹੀ ਆ ਤੇ ਹਮੇਸ਼ਾ ਸਿੱਖਾਂ ਨੂੰ ਦਬਾਉਣ ਦਾ ਯਤਨ ਕੀਤਾ ਜਾ ਰਿਹਾ। ਕਾਨੂੰਨ ਦੇ ਰਾਹੀਂ ਵੀ ਸਿੱਖਾਂ ਨੂੰ ਦਬਾਇਆ ਜਾ ਰਿਹਾ ਤੇ ਧੱਕੇ ਨਾਲ ਜਿੰਨਾ ਵੀ ਜ਼ੁਲਮ ਕਰਕੇ ਦਬਾਉਣ ਦੀ ਕੋਸ਼ਿਸ਼ ਆ ਸਿੱਖ ਕੌਮ ਨੂੰ ਕੀਤੀ ਜਾ ਰਹੀ ਆ। ਪਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਫਿਰ ਵੀ ਸਿੱਖ ਕੌਮ ਹਮੇਸ਼ਾ ਚੜ੍ਹਦੀ ਕਲਾ 'ਚ ਰਹੀ ਆ ਤੇ ਚੜ੍ਹਦੀ ਕਲਾ 'ਚ ਹੀ ਰਹੂਗੀ ਆਉਣ ਵਾਲੇ ਸਮੇਂ 'ਚ, ਮਹਾਰਾਜ ਦੀ ਕਿਰਪਾ ਸਿੱਖ ਕੌਮ ਦੇ ਉੱਤੇ।
ਜਿਹੜਾ ਚੁਰਾਸੀ ਦਾ ਇਹ ਦੌਰ ਸੀਗਾ ਜੀ, ਇਹ ਪ੍ਰੀ ਪਲਾਨ ਬਣਾਇਆ ਗਿਆ ਸੀ ਜਾਂ ਮਤਲਬ ਕਿ ਇੱਕ ਸੋਚੀ ਸਮਝੀ ਚਾਲ ਸੀ ਸਰਕਾਰ ਦੀ?
ਨਹੀਂ, ਇਹ ਪਹਿਲਾਂ ਤੋਂ ਲੈ ਕੇ ਦੇਖੋ, ਇਕੱਲਾ ਸ੍ਰੀ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਹੀ ਨਹੀਂ ਹਮਲਾ ਹੋਇਆ, ਬਾਕੀ ਦੇ ਹੋਰ ਵੀ ਕਈ ਗੁਰਧਾਮਾਂ ਦੇ ਉੱਪਰ ਉਦੋਂ ਹੀ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਬੜੇ ਗੁਰਧਾਮਾਂ ਦੇ ਉੱਪਰ, ਜੇ ਸੰਤ ਜਰਨੈਲ ਸਿੰਘ ਮਹਾਂਪੁਰਖਾਂ ਦੀ ਗੱਲ ਕਰੀਏ ਵੀ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਸਨ, ਤੇ ਬਾਕੀ ਦੇ ਜਿਹੜੇ ਗੁਰਧਾਮ ਆ ਉਹਨਾਂ ਦੇ ਉੱਪਰ ਤੇ ਕੋਈ ਸੰਤ ਜਰਨੈਲ ਸਿੰਘ ਨਹੀਂ ਸਨ ਜਾਂ ਕੋਈ ਵੀ ਹੋਰ ਐਸਾ ਸਿੰਘ ਨਹੀਂ ਸੀ ਜਿਨ੍ਹਾਂ ਨੂੰ ਇਹ ਅੱਤਵਾਦੀ ਕਹਿੰਦੇ ਸਨ। ਇਸ ਕਰਕੇ ਗਿਣੀ ਮਿਥੀ ਪ੍ਰੀ ਪਲਾਨ ਬਣਾ ਕੇ ਪਹਿਲਾਂ ਟ੍ਰੇਨਿੰਗਾਂ ਵੀ ਦਿੱਤੀਆਂ ਗਈਆਂ, ਹਰਿਮੰਦਰ ਸਾਹਿਬ ਦਾ ਮਾਡਲ ਬਣਾ ਕੇ ਟ੍ਰੇਨਿੰਗਾਂ ਦਿੰਦੇ ਰਹੇ ਆ ਤੇ ਬਣਾ ਕੇ ਵੀ ਤੁਸੀਂ ਇਸ ਤਰ੍ਹਾਂ ਉੱਥੋਂ ਐਂਟਰ ਕਰਨਾ, ਇਸ ਤਰ੍ਹਾਂ ਫੌਜ ਨੇ ਅੰਦਰ ਜਾਣਾ, ਸਾਰਾ ਕੁਝ ਪ੍ਰੀ ਪਲਾਨਡ ਇਹ ਸਾਰਾ ਕੁਝ ਕੀਤਾ ਗਿਆ ਪਹਿਲਾਂ ਤੋਂ ਲੈ ਕੇ।
ਆਪਾਂ ਅੱਜ ਜਿਹੜੀ ਛਬੀਲ ਲਗਾਈ ਹੈ, ਇਹਦੇ ਵਿੱਚ ਤੁਸੀਂ ਕੀ ਲੋਕਾਂ ਨੂੰ, ਆਮ ਜਨਤਾ ਨੂੰ ਕੀ ਸੇਧ ਦੇਣਾ ਚਾਹੁੰਦੇ ਆ, ਕੀ ਦੱਸਣਾ ਚਾਹੁੰਦੇ ਆ ਵੀ ਇਹ ਜਿਹੜੀ ਛਬੀਲਾਂ ਲੱਗਦੀਆਂ ਰਹਿਣੀਆਂ ਚਾਹੀਦੀਆਂ ਸਿੱਖ ਪੰਥ ਦੇ ਪ੍ਰਤੀ?
ਇਹ ਦੇਖੋ ਜੀ, ਹਰ ਸਾਲ ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦ ਸਿੰਘ ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਆਨ ਬਾਨ ਸ਼ਾਨ ਦੇ ਲਈ, ਸ੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਦੀ ਮਹਾਨਤਾ ਨੂੰ ਕਾਇਮ ਰੱਖਣ ਦੇ ਲਈ ਇੱਕ ਹਿਸਾਬ ਦਾ ਲਾ ਲਓ ਵੀ ਚਮਕੌਰ ਗੜ੍ਹੀ ਦਾ ਸਾਕਾ ਹੀ ਦੁਹਰਾਇਆ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ। ਥੋੜੇ ਮੁੱਠੀ ਭਰ ਸਿੰਘ ਸੀ, ਪਰ ਲੱਖਾਂ ਦੀ ਛੇ ਲੱਖ ਦੀ ਫੌਜ, ਦੇਖੋ ਤੁਸੀਂ ਵੀ ਉਹਨਾਂ ਦਾ ਕਿੰਨਾ ਭੈ ਹੋਏਗਾ। ਛੇ ਲੱਖ ਦੀ ਫੌਜ ਚੜ੍ਹ ਕੇ ਆਈ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਦੋਂ ਹਮਲਾ ਹੋਇਆ। ਪਰ ਇਹ ਜਿਹੜੀ ਛਬੀਲ ਹਰ ਸਾਲ ਗਿਆਰਾਂ ਸਾਲਾਂ ਤੋਂ ਲੈ ਕੇ ਲਗਾਤਾਰ ਲਾਈ ਜਾਂਦੀ ਆ, ਜਿਹਦੇ ਵਿੱਚ ਆਮ ਸੰਗਤ ਨੂੰ, ਜਿੰਨੀ ਵੀ ਸੰਗਤ ਹੈ, ਸਾਰੀ ਸੰਗਤ ਨੂੰ ਇਹ ਸੇਧ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਵੀ ਜਿਹੜੇ ਸਾਡੇ ਸ਼ਹੀਦ ਸਿੰਘ ਆ, ਜਿਨ੍ਹਾਂ ਨੇ ਸਾਡੇ ਲਈ ਇੰਨੀਆਂ ਮਹਾਨ ਕੁਰਬਾਨੀਆਂ ਕੀਤੀਆਂ, ਕੌਮ ਤੋਂ ਆਪਣਾ ਆਪ, ਧਰਮ ਤੋਂ ਆਪਣਾ ਆਪ ਵਾਰਿਆ, ਪਿੱਛੇ ਨਹੀਂ ਹਟੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਜਿਹੜੇ ਬੋਲ ਸਾਲ ਉਹਨਾਂ ਨੂੰ ਪਗਾਇਆ, ਤੇ ਸਾਨੂੰ ਉਹਨਾਂ ਸ਼ਹੀਦਾਂ ਨੂੰ ਹਮੇਸ਼ਾ ਚੇਤੇ ਰੱਖਣਾ ਚਾਹੀਦਾ। ਚੁਰਾਸੀ ਨਾ ਭੁੱਲਣ ਯੋਗ ਆ, ਨਾ ਬਖਸ਼ਣ ਯੋਗ ਆ, ਇਹਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਆਪਣੇ ਯੋਧਿਆਂ ਦੇ ਪਾਏ ਹੋਏ ਪੂਰਨਿਆਂ ਤੇ ਆਪਾਂ ਨੂੰ ਚੱਲਣਾ ਚਾਹੀਦਾ ਹੈ।
ਧੰਨਵਾਦ ਜੀ। ਸਤਿੰਦਰ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ।
ਵੀਰ ਜੀ, ਅੱਜ ਆਪਾਂ ਘੱਲੂਘਾਰੇ ਦੇ ਸੰਬੰਧ ਵਿੱਚ ਫਿਰ ਦਸ਼ਮੇਸ਼ ਨਗਰ ਗੁਰਦੁਆਰਾ ਸਾਹਿਬ ਵਿਖੇ ਛਬੀਲ ਲਗਾਈ ਆ।
ਹਾਂਜੀ
ਤੁਹਾਡੇ ਕੀ ਵਿਚਾਰ ਆ ਇਸ ਸੰਬੰਧ ਦੇ ਵਿੱਚ, ਜੋ ਛਬੀਲ ਲਗਾਉਂਦੇ ਆ, ਹਰ ਸਾਲ ਲਗਾਉਂਦੇ ਆ?
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ, ਚੈਨਲ ਦਾ ਵੀ ਵੀਰ ਜੀ। ਵੱਡੀ ਗੱਲ ਇਹ ਆ ਵੀ ਚਲੋ ਘੱਲੂਘਾਰਾ ਸਾਹਿਬ ਦੇ ਸੰਬੰਧ ਵਿੱਚ ਆਪਾਂ ਨਾ ਜੀ ਇਸ ਨੂੰ ਯਾਦ ਕੀਤਾ ਜਾਂਦਾ ਹੈ ਸਾਲ ਬਾਅਦ, ਹਨਾ ਜੀ। ਸਾਰੇ ਬੱਚਿਆਂ ਦੇ ਵਿੱਚ ਤੇ ਸਾਰੀ ਸੰਗਤ ਦੇ ਵਿੱਚ ਜੋਸ਼ ਹੁੰਦਾ, ਸ਼ਰਧਾ ਨਾਲ ਸਾਰੇ ਸੇਵਾ ਭਾਵਨਾ ਨਾਲ ਸੇਵਾ ਕਰਦੇ ਨੇ। ਔਰ ਇਸ ਉਪਰੰਤ ਆਪਣੇ ਬਾਬਾ ਜੀ ਬੈਠੇ ਨੇ ਸਰਦਾਰ ਰਣਜੀਤ ਸਿੰਘ ਜੀ, ਬਹੁਤ ਇਹਨਾਂ ਦੀ ਦੇਣ ਹੈ, ਯਾਨੀ ਕਿ ਸਵੇਰੇ ਯਾਨੀ ਕਿ ਕੀਰਤਨ ਔਰ ਯਾਨੀ ਕਿ ਅਰਦਾਸ ਹੋਣ ਤੋਂ ਬਾਅਦ ਚ ਸਾਰਾ ਕੁਝ ਕਰਕੇ ਫਿਰ ਉਦੋਂ ਮਗਰੋਂ ਸਟਾਰਟ ਕੀਤਾ ਜਾਂਦਾ ਛਬੀਲ ਨੂੰ। ਤੇ ਛਬੀਲ ਦੇ ਵਿੱਚ ਸਾਰੇ ਸ਼ਹਿਰ ਦਾ ਹੀ ਯੋਗਦਾਨ ਹੈ ਜੀ, ਬਲਕਿ ਆਪਣੇ ਮੁਹੱਲੇ ਦਾ ਵੀ, ਦਸ਼ਮੇਸ਼ ਨਗਰ ਵਾਰਡ ਨੰਬਰ ਇੱਕ, ਸਾਰੇ ਸ਼ਹਿਰ ਦਾ ਯੋਗਦਾਨ ਹੈ। ਔਰ ਤੁਸੀਂ ਆਪ ਹੀ ਦੇਖ ਰਹੇ ਹੋ ਵੀ ਬੱਚੇ ਜਦੋਂ ਖੁੱਲ੍ਹ ਕੇ ਸੇਵਾ ਕਰਦੇ ਆ, ਸਾਨੂੰ ਲੱਗਦਾ ਹੈ ਕਿ ਬੱਚੇ ਇਸ ਭਾਵਨਾ ਨਾਲ ਜੁੜਨ, ਸਿੱਖੀ ਨਾਲ ਜੁੜਨ, ਔਰ ਯਾਨੀ ਕਿ ਸਿੱਖੀ ਨਾਲ ਜੁੜਨਗੇ ਤਾਂ ਮਨ ਦੇ ਵਿੱਚ ਪਿਆਰ ਰੱਖਣਗੇ। ਬਸ ਇਸ ਗੱਲ ਦੀ ਖੁਸ਼ੀ ਹੈ ਜੀ। ਔਰ ਵਾਹਿਗੁਰੂ ਕਿਰਪਾ ਕਰੇ ਇੱਦਾਂ ਲੱਗਦੀ ਰਹੇ ਛਬੀਲ। ਔਰ ਦੂਸਰੀ ਗੱਲ ਇਹ ਆ ਵੀ ਜੀ ਵੀ ਜਿਵੇਂ ਕਿ ਇੱਕ ਗੱਲ ਬੜੀ ਮਾਣ ਮਹਿਸੂਸ ਨਾਲ ਕਹਿ ਰਹੇ ਮਹਿਸੂਸ ਕਰਦੇ ਹੋਏ ਕਹਿ ਰਹੇ ਹਾਂ ਕਿ ਸਾਡੇ ਵਾਰਡ ਦੇ ਵਿੱਚ ਇਸ ਗੱਲ ਦਾ ਤੁਸੀਂ ਕਿਸੇ ਤੋਂ ਵੀ ਪੁੱਛ ਸਕਦੇ ਹੋ ਕਿ ਬਾਬਾ ਰਣਜੀਤ ਸਿੰਘ ਜੀ ਉਹਨਾਂ ਦੀ ਕਥਾ ਕੀਰਤਨ ਨੂੰ ਸਾਰੇ ਦੂਰ ਦੂਰ ਤੱਕ ਲੋਕ ਇਹਨਾਂ ਤੋਂ ਟਾਈਮ ਮੰਗਦੇ ਨੇ ਔਰ ਸਵੇਰੇ ਇੱਥੇ ਲੋਕ ਸੁਣਨ ਆਉਂਦੇ ਨੇ ਔਰ ਬੱਚੇ ਬੜੇ ਪ੍ਰੇਰਿਤ ਨੇ। ਔਰ ਜੋ ਬੱਚੇ ਪ੍ਰੇਰਿਤ ਨੇ, ਇਸ ਖੁਸ਼ੀ ਦੀ ਗੱਲ ਹੈ ਕਿ ਉਹ ਖਾਸ ਕਰ ਨਸ਼ੇ ਅਤੇ ਹੋਰ ਕੁਰੀਤੀਆਂ ਤੋਂ ਯਾਨੀ ਕਿ ਮਤਲਬ ਦੂਰ ਨੇ। ਔਰ ਸਵੇਰੇ ਤੁਸੀਂ ਸ਼ਾਮ ਨੂੰ ਤੁਸੀਂ ਦੋਨੇ ਟਾਈਮ ਬੱਚਿਆਂ ਨੂੰ ਸੇਵਾ ਕਰਦੇ ਗੁਰਦੁਆਰੇ ਦੇ ਵਿੱਚ ਨਿੱਤ ਹੀ ਦੇਖ ਸਕਦੇ ਹੋ। ਬਹੁਤ ਖੁਸ਼ੀ ਦੀ ਗੱਲ ਆ ਬਾਬਾ ਜੀ ਉਹਨਾਂ ਦਾ ਜੋ ਇਹ ਉਪਰਾਲਾ ਹੈ ਤੇ ਬਹੁਤ ਸੋਹਣਾ ਇਹ ਸਾਥ ਦੇ ਰਹੇ।
ਸੋ ਸਤਿੰਦਰ ਜੀ ਨੇ ਆਪ ਸੰਗਤਾਂ ਨੂੰ ਦੱਸਿਆ ਕਿ ਜਿਹੜੇ ਬੱਚੇ ਨੇ ਗੁਰਸਿੱਖੀ ਨਾਲ ਜੁੜ ਰਹੇ ਆ, ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਅਸੀਂ ਸਾਰੇ ਵੀਰਾਂ ਵੱਲੋਂ ਇਹ ਉਦਮ ਉਪਰਾਲਾ ਹਰ ਸਾਲ ਕੀਤਾ ਜਾਂਦਾ ਵਾ ਠੰਡੇ ਮਿੱਠੇ ਜਲ ਦੀ ਛਬੀਲ ਦਾ, ਵੀ ਬੱਚੇ ਜਿੰਨੇ ਸੇਵਾ ਨਾਲ ਜੁੜਨਗੇ ਓਨੇ ਸਰੀਰਕ ਰੂਪ ਵਿੱਚ ਤੰਦਰੁਸਤ ਰਹਿਣਗੇ ਤੇ ਨਸ਼ਿਆਂ ਤੋਂ ਤੇ ਸਮਾਜਿਕ ਕੁਰੀਤੀਆਂ ਤੋਂ ਵੀ ਦੂਰ ਰਹਿਣਗੇ। ਇਹ ਉਪਰਾਲਾ ਗੁਰਦੁਆਰਾ ਸਾਹਿਬ ਵੱਲੋਂ ਹਮੇਸ਼ਾ ਚੱਲਦਾ ਆ ਰਿਹਾ ਤੇ ਅੱਗੇ ਤੋਂ ਵੀ ਕੋਸ਼ਿਸ਼ ਆ ਵੀ ਜਿੰਨੇ ਵੀ ਬੱਚੇ ਉਹਨਾਂ ਨੂੰ ਵੱਧ ਤੋਂ ਵੱਧ ਗੁਰਸਿੱਖੀ ਨਾਲ ਜੋੜਿਆ ਜਾ ਸਕੇ, ਪਤਿਤ ਪੁਣੇ ਤੋਂ ਬਾਹਰ ਆਉਣ ਅਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਖੰਡੇ ਬਾਟੇ ਦੀ ਪੌਲ ਛਕ ਕੇ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਮਹੱਲੇ ਦਾ ਜਿਹੜਾ ਨਾਮ ਆ ਉਸ ਨੂੰ ਰੋਸ਼ਨ ਕਰਨ, ਦੁਨੀਆ ਦੇ ਅੰਦਰ ਤਰੱਕੀਆਂ ਕਰਨ ਜੀ। ਨਾਲ ਜਿਹੜੇ ਬੱਚੇ ਨੇ ਵੀ ਉਹ ਗੁਰਸਿੱਖੀ ਨਾਲ ਜੁੜਨ। ਤੇਰਾਂ, ਚੌਦਾਂ ਤੇ ਪੰਦਰਾਂ ਤਰੀਕ ਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਤਿੰਨ ਦਿਨਾਂ ਦਾ ਗੁਰਮਤਿ ਸਮਾਗਮ ਹੋ ਰਿਹਾ, ਜਿਹਦੇ ਵਿੱਚ ਸਵੇਰੇ ਚਾਰ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਵਾਹਿਗੁਰੂ ਸਿਮਰਨ, ਫਿਰ ਪੰਜ ਵਜੇ ਤੋਂ ਲੈ ਕੇ ਛੇ ਵਜੇ ਤੱਕ ਨਿਤਨੇਮ ਹੋਇਆ ਕਰੇਗਾ। ਨਿਤਨੇਮ ਤੋਂ ਉਪਰੰਤ ਕੀਰਤਨ, ਫਿਰ ਕਥਾ ਵਿਚਾਰਾਂ, ਦਸ ਵਜੇ ਤੱਕ ਪ੍ਰੋਗਰਾਮ ਚੱਲੇਗਾ ਸਵੇਰੇ ਚਾਰ ਵਜੇ ਤੋਂ ਲੈ ਕੇ। ਉਸੇ ਤਰ੍ਹਾਂ ਫਿਰ ਸ਼ਾਮ ਨੂੰ ਇਹ ਪ੍ਰੋਗਰਾਮ ਪੰਜ ਵਜੇ ਸ਼ੁਰੂ ਹੋ ਕੇ ਰਾਤ ਦੇ ਦਸ ਵਜੇ ਤੱਕ ਚੱਲਿਆ ਕਰੇਗਾ, ਜਿਹਦੇ ਵਿੱਚ ਕਥਾ, ਕੀਰਤਨ, ਵਾਹਿਗੁਰੂ ਸਿਮਰਨ। ਸ਼ੁੱਕਰ, ਸ਼ਨੀ, ਐਤਵਾਰ ਤੇਰਾਂ, ਚੌਦਾਂ ਤੇ ਪੰਦਰਾਂ ਸ਼ਨੀਵਾਰ ਨੂੰ ਅੰਮ੍ਰਿਤ ਸੰਚਾਰ ਹੋਣਾ, ਖੰਡੇ ਬਾਟੇ ਦੀ ਪੌਲ ਤਿਆਰ ਹੋਣੀ ਆ। ਤੇ ਇਸ ਮਾਧਿਅਮ ਰਾਹੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਮਾਈ ਭਾਈ ਬੱਚੇ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ, ਨਸ਼ਿਆਂ ਦਾ ਤਿਆਗ ਕਰਕੇ ਗੁਰੂ ਕੇ ਜਹਾਜ਼ੇ ਚੜ੍ਹ ਕੇ ਆਪਣਾ ਜੀਵਨ ਜ਼ਰੂਰ ਸਫਲਾ ਕਰੋ ਜੀ।